ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ। ਆਪਣੀਆਂ ਜਿੰਨੀਆਂ ਵੀ ਵੀਡੀਓ ਹੋਣਗੀਆਂ, ਸਿਰਫ ਧਾਰਮਿਕ ਸਥਾਨਾਂ ਦੀਆਂ ਹੋਣਗੀਆਂ। ਦਰਗਾਹ ਸ਼ਰੀਫ ਹੋਵੇ, ਗੁਰਦੁਆਰਾ ਸਾਹਿਬ ਹੋਵੇ, ਮਾਤਾ ਰਾਣੀ ਦਾ ਮੰਦਿਰ ਹੋਵੇ, ਆਪਾਂ ਸਿਰਫ ਧਾਰਮਿਕ ਸਥਾਨਾਂ ਦੀਆਂ ਹੀ ਵੀਡੀਓ ਬਣਾਉਂਦੇ ਹਾਂ ਅਤੇ ਧਾਰਮਿਕ ਸਥਾਨਾਂ ਦੇ ਹੀ ਦਰਸ਼ਨ ਤੁਹਾਨੂੰ ਕਰਾਉਂਦੇ ਹਾਂ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪੀਰਖਾਨੇ ਤੋਂ। ਬਾਬਾ ਜੀ ਦੇ ਚਿਰਾਗ ਲੱਗ ਰਹੇ ਨੇ, ਸਲਾਮ ਕੀਤੀ, ਦੁਆ ਬੇਨਤੀ ਕੀਤੀ, ਇੱਥੇ ਬਾਬਾ ਫਰੀਦ ਜੀ ਦੇ ਦਰਸ਼ਨ ਕੀਤੇ, ਬਾਬਾ ਹੈਦਰ ਸ਼ੇਖ ਜੀ ਦੇ ਦਰਸ਼ਨ ਕੀਤੇ, ਆਪਾਂ ਸਜਦਾ ਸਲਾਮ ਕੀਤਾ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਆਪਾਂ ਪ੍ਰੋਪਰ। ਇੱਕ ਬਲੌਗ ਪਹਿਲਾਂ ਵੀ ਪਾਇਆ ਸੀ, ਉਹਦੇ ਵਿੱਚ ਪ੍ਰੋਪਰ ਤੁਹਾਨੂੰ ਵੀਡੀਓ ਕੰਪਲੀਟ ਨਹੀਂ ਦੇ ਸਕੇ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਬਾਬਾ ਹੈਦਰ ਸ਼ੇਖ ਜੀ ਮਲੇਰਕੋਟਲਾ। ਰਸਤੇ ਦੇ ਵਿੱਚ ਧਾਰਮਿਕ ਸਥਾਨ ਹੋਰ ਵੀ ਆਉਣਗੇ, ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ। ਤਾਂ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਇਸੇ ਹੀ ਚੌਂਕ ਚੋਂ। ਬਾਬਾ ਜੀ ਦਾ, ਬਾਲਮੀਕ ਜੀ ਦਾ ਇੱਥੇ ਸਰੂਪ ਲੱਗਿਆ ਹੋਇਆ ਜੀ, ਕੰਮ ਵੀ ਚੱਲ ਰਿਹਾ ਇੱਥੇ ਤੇ ਸਜਦਾ ਸਲਾਮ ਹੈ। ਤੇ ਅੱਗੇ ਚੱਲਦੇ ਹਾਂ ਜੀ ਆਪਾਂ। ਸਾਹਮਣੇ ਦੇਖੋ ਜੀ, ਧੰਨ ਧੰਨ ਬਾਬਾ ਭਾਈ ਸੇਵਾ ਸਿੰਘ ਜੀ ਗੁਰਦੁਆਰਾ ਸਾਹਿਬ। ਇੱਥੇ ਬਹੁਤ ਭਾਰੀ ਬਰਸੀ ਲੱਗਦੀ ਹੈ ਜੀ। ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਇੱਥੇ ਗੱਡੀ ਧਵਾ ਲਈ ਆਪਾਂ, ਮਾੜੇ ਜਿਹੇ ਪਾਣੀ ਮਰਾ ਲਿਆ। ਮੈਂ ਕਿਹਾ ਵੀ ਚਲੋ ਸਾਫ਼ ਹੋ ਜੂਗੀ ਗੱਡੀ, ਕੋਈ ਦਿੱਕਤ ਨਾ ਆਊਗੀ ਆਪਾਂ ਨੂੰ ਕੋਈ ਵੀਡੀਓ ਬਣਾਉਣ ਦੇ ਵਿੱਚ। ਉਸ ਤੋਂ ਬਾਅਦ ਆਪਾਂ ਚੱਲ ਪਏ ਹਾਂ ਜੀ ਇੱਥੋਂ। ਪਾਣੀ ਮਰਾਉਣ ਤੋਂ ਬਾਅਦ ਗੱਡੀ ਤੇ ਸ਼ੀਸ਼ੇ ਕਰ ਲਏ ਸਾਫ਼ ਆਪਾਂ। ਚਲੋ ਜੀ, ਅੱਗੇ ਚੱਲਦੇ ਹਾਂ। ਇਹ ਆ ਜੀ ਮੋਗਾ। ਮੋਗੇ ਦੇ ਵਿੱਚ ਕਾਰ ਬਾਜ਼ਾਰ ਤਾਂ ਬਹੁਤ ਤਕੜੇ ਤਕੜੇ ਕਾਰ ਬਾਜ਼ਾਰ ਲੱਗ ਰਹੇ ਆ ਇੱਥੇ। ਦੇਖੋ, ਗੱਡੀਆਂ ਹੀ ਗੱਡੀਆਂ ਖੜੀਆਂ, ਗੱਡੀਆਂ ਹੀ ਗੱਡੀਆਂ। ਜਿਹੜੀ ਮਰਜ਼ੀ ਗੱਡੀ ਲੈ ਲਓ, ਉਹੀ ਗੱਡੀ ਤੁਹਾਨੂੰ ਮਿਲ ਜਾਣੀ ਆ, ਕਿਉਂਕਿ ਮੋਗੇ ਦੇ ਵਿੱਚ ਕਾਰ ਬਾਜ਼ਾਰ ਬਹੁਤ ਜ਼ਿਆਦਾ ਹੋ ਚੁੱਕੇ ਨੇ, ਗੱਡੀਆਂ ਵੀ ਸਸਤੀਆਂ ਹੈ। ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਇਹ ਆ ਗਿਆ ਜੀ ਆਪਣਾ ਕੋਟਕਪੂਰਾ ਬਾਈਪਾਸ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ ਆਪਾਂ। ਸਾਹਮਣੇ ਤੁਹਾਨੂੰ ਮੈਕਡੀ ਵਗੈਰਾ, ਸਬਵੇ ਵਗੈਰਾ, ਕੇ ਐਫ ਸੀ ਵਗੈਰਾ ਦਿਖਦੇ ਹੋਣਗੇ ਜੀ। ਰਾਤ ਨੂੰ ਇੱਥੇ ਬਹੁਤ ਇਕੱਠ ਹੁੰਦਾ। ਚਲੋ ਅੱਗੇ ਚੱਲਦੇ ਹਾਂ ਜੀ।
ਅੱਗੇ ਇੱਕ ਟਰੱਕ ਮਿਲਿਆ ਮੈਨੂੰ, ਇਹਦੇ ਪਿੱਛੇ ਲਿਖਿਆ ਸੀਗਾ ਕੁਛ, ਪਿੰਡ ਵਾਲਿਆਂ ਨੂੰ ਸ਼ੱਕ ਹੈ ਕਿ ਮੁੰਡਾ ਬਲੈਕ ਕਰਦਾ। ਕਿਆ ਬਾਤ ਹੈ ਭਾਈ ਸਾਹਿਬ, ਟਰੱਕ ਚਲਾਉਣਾ ਭਰਾ ਤੂੰ, ਇਹੋ ਜਿਹਾ ਸਟੇਟਸ ਨਹੀਂ ਲਿਖੀਦਾ। ਚਲੋ ਅੱਗੇ ਚੱਲਦੇ ਹਾਂ ਜੀ, ਕੋਈ ਗੱਲ ਨਹੀਂ। ਨਾ ਆਪਾਂ ਨੂੰ ਇੱਕ ਗੱਡੀ ਮਿਲੀ, ਬਾਬਾ ਜੀ ਨੇ ਆਪਦਾ ਸਿਗਨਲ ਦੇ ਦਿੱਤਾ। ਸੱਤ ਸੌ ਛਿਆਸੀ ਗੱਡੀ ਮੂਹਰੇ ਜਾ ਰਹੀ ਸੀ ਸਾਡੇ। ਤੇ ਬਾਬਾ ਜਿੱਥੇ ਵੀ ਮੈਂ ਪਰਖਿਆ, ਮੈਂ ਇਸੇ ਤਰੀਕੇ ਨਾਲ ਹੀ ਬਾਬਾ ਜੀ ਨੂੰ ਨਾਲ ਆਪਦਾ ਸਾਥ ਪਾਇਆ ਮੈਂ। ਚਲੋ ਅੱਗੇ ਚੱਲਦੇ ਹਾਂ ਜੀ। ਇਹ ਆ ਗਿਆ ਜੀ ਨਾਨਕਸਰ, ਕਿਉਂਕਿ ਆਪਾਂ ਪੁਲ ਉੱਪਰ ਦੀ ਜਾਣਾ ਹੈ, ਆਪਾਂ ਪ੍ਰੋਪਰ ਤੁਹਾਨੂੰ ਦਰਸ਼ਨ ਕਰਾ ਨਹੀਂ ਸਕਦੇ ਗੁਰਦੁਆਰਾ ਸਾਹਿਬ ਦੇ। ਕੋਈ ਗੱਲ ਨਹੀਂ, ਕਿਸੇ ਦਿਨ ਪ੍ਰੋਪਰ ਵੀਡੀਓ ਬਣਾਵਾਂਗੇ, ਆਪਾਂ ਜ਼ਰੂਰ ਚੱਲਾਂਗੇ। ਚਲੋ ਅੱਗੇ ਚੱਲਦੇ ਹਾਂ। ਅੱਗੇ ਆਪਾਂ ਜਾਣਾ ਜੀ ਰਾਏਕੋਟ ਤੇ ਨਕੋਦਰ ਇੱਧਰ ਹੈ ਜੀ, ਰਾਏਕੋਟ ਇੱਧਰ। ਆਪਾਂ ਨੀਚੇ ਉਤਰ ਕੇ ਰਾਏਕੋਟ ਵੱਲ ਨੂੰ ਜਾਣਾਗਾ ਤੇ ਆਪਾਂ ਨੀਚੇ ਉਤਰ ਗਏ ਪੁਲ ਤੋਂ ਤੇ ਅੱਗੇ ਚੱਲਦੇ ਹਾਂ ਜੀ। ਲਓ ਜੀ, ਆਪਾਂ ਜਗਰਾਵੀਂ ਪਹੁੰਚ ਚੁੱਕੇ ਹਾਂ ਜੀ। ਜਗਰਾਵਾਂ ਦਾ ਬਾਜ਼ਾਰ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਵੈਸੇ ਤਾਂ ਗਰਮੀ ਕਰਕੇ ਲੋਕ ਬਹੁਤ ਘੱਟ ਬਾਹਰ ਨਿਕਲਦੇ ਨੇ, ਪਰ ਫਿਰ ਵੀ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਇੱਥੇ। ਚਲੋ ਜੀ, ਅੱਗੇ ਚੱਲਦੇ ਹਾਂ। ਉਹ ਦੇਖੋ ਜੀ, ਇਮਾਰਤ ਕਿੰਨੀ ਸੋਹਣੀ ਬਣੀ ਹੋਈ ਆ, ਨਕਸ਼ਾ ਕਿੰਨਾ ਸੋਹਣਾ ਹੈ। ਦੇਖੋ, ਨੀਚੇ ਦੁਕਾਨਾਂ ਹੈ, ਮੰਦਰ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚਲੋ ਅੱਗੇ ਚੱਲਦੇ ਹਾਂ ਜੀ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ। ਜਗਰਾਵੀਂ ਬਾਜ਼ਾਰ ਸਾਰਾ ਲੰਘਿਆ ਏ ਤੇ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਰਹੇ ਹੋਣਗੇ, ਸਜਦਾ ਸਲਾਮ ਹੈ ਜੀ। ਤੇ ਅੱਗੇ ਚੱਲਦੇ ਹਾਂ ਜੀ ਆਪਾਂ। ਲਓ ਜੀ, ਆਪਾਂ ਅੱਗੇ ਆ ਗਏ ਹਾਂ ਜੀ ਝਾਂਸੀ ਦੀ ਰਾਣੀ ਚੌਂਕ। ਝਾਂਸੀ ਦੀ ਰਾਣੀ ਬਹੁਤਿਆਂ ਲੋਕਾਂ ਨੂੰ ਪਤਾ ਹੋਊਗਾ ਵੀ ਕੌਣ ਸੀ। ਇਹ ਅੰਗਰੇਜ਼ਾਂ ਨਾਲ ਲੜਨ ਦੀ ਤਾਕਤ ਰੱਖਦੀ ਸੀ। ਪਿੱਛੇ ਇਹਨਾਂ ਦਾ ਇੱਕ ਲੜਕਾ ਜੀ, ਇਹਨਾਂ ਨੇ ਯੁੱਧ ਲੜਿਆ ਸੀ ਇੱਕ ਯੁੱਧ ਦੇ ਵਿੱਚ ਗਵਾਲੀਅਰ ਗਵਾਲੀਅਰ ਦੇ ਵਿੱਚ ਇਹ ਸ਼ਹੀਦ ਹੋ ਗਏ ਸੀਗੇ। ਇਹਨਾਂ ਨੇ ਇੱਕ ਯੁੱਧ ਲੜਿਆ ਸੀਗਾ, ਅੰਗਰੇਜ਼ਾਂ ਨਾਲ ਲੜਨ ਦੀ ਤਾਕਤ ਰੱਖਦੇ ਸੀ ਇਹ।
ਚਲੋ ਜੀ, ਅੱਗੇ ਚੱਲਦੇ ਹਾਂ ਜੀ। ਇਹ ਆ ਗਿਆ ਜੀ ਡਾਕਟਰ ਅੰਬੇਦਕਰ ਚੌਂਕ ਜੀ, ਬਾਬਾ ਸਾਹਿਬ। ਇਹਨਾਂ ਨੂੰ ਲੋਕ ਬਾਬਾ ਸਾਹਿਬ ਦੇ ਨਾਮ ਨਾਲ ਜਾਣਦੇ ਨੇ। ਇਹਨਾਂ ਨੇ ਬਹੁਤ ਕੰਮ ਕੀਤਾ, ਸਾਰੇ ਕੰਮ ਇਹਨਾਂ ਦਾ ਜੀ। ਸੰਵਿਧਾਨ ਇਹਨਾਂ ਨੇ ਲਿਖਿਆ, ਲੇਡੀਜ਼ ਨੂੰ ਆਜ਼ਾਦੀ ਇਹਨਾਂ ਨੇ ਦਵਾਈ ਆ, ਬਾਲ ਵਿਆਹ ਇਹਨਾਂ ਨੇ ਰੋਕੇ ਆ। ਸੰਵਿਧਾਨ ਜਿਨ੍ਹਾਂ ਨੇ ਸੰਵਿਧਾਨ ਹੀ ਲਿਖਤਾ ਜੀ, ਪਿੱਛੇ ਕੀ ਰਹਿ ਗਿਆ? ਚਲੋ ਜੀ ਅੱਗੇ। ਇਹ ਪੁਲ ਬਣ ਰਿਹਾ ਜੀ ਜਗਰਾਵਾਂ ਤੋਂ ਅੱਗੇ। ਇਹ ਪੁਲ ਦਾ ਬਹੁਤ ਬੁਰਾ ਹਾਲ ਸੀਗਾ ਤੇ ਨਵਾਂ ਬਣਾਉਣ ਲੱਗੇ ਪਏ ਨੇ, ਬਸ ਥੋੜ੍ਹੇ ਟਾਈਮ ਤੱਕ ਬਣ ਜੂਗਾ, ਫਿਰ ਡਬਲ ਗੱਡੀ ਲੰਘਣ ਲੱਗ ਜੂ। ਪਰ ਇਸ ਟਾਈਮ ਬਹੁਤ ਬੁਰਾ ਹਾਲ ਆ, ਦੇਖ ਲਓ, ਇੱਕ ਪਾਸਾ ਹੀ ਲੰਘਦਾ ਜੀ, ਇੱਕ ਪਾਸਾ ਹੀ ਇਹਦਾ ਚੱਲ ਰਿਹਾ ਇਸ ਟਾਈਮ। ਕਦੋਂ ਨਵਾਂ ਪੁਲ ਬਣ ਗਿਆ, ਚਲੋ ਵਧੀਆ, ਟ੍ਰੈਫਿਕ ਇੰਨਾ ਲੱਗਣੋਂ ਹਟ ਜੂਗਾ। ਤੁਹਾਨੂੰ ਟ੍ਰੈਫਿਕ ਦੇਖੋ ਕਿੱਥੋਂ ਤੱਕ ਮਿਲੂਗਾ। ਦੇਖੋ, ਇਹ ਟ੍ਰੈਫਿਕ ਸਾਰਾ ਫਿਰ ਓਕੇ ਰਿਪੋਰਟ ਹੋ ਜੂ, ਦੋਨਾਂ ਸਾਈਡ ਗੱਡੀਆਂ ਲੰਘਣੋਂ ਸ਼ੁਰੂ ਹੋ ਜਾਣਗੀਆਂ। ਚਲੋ ਜੀ, ਅੱਗੇ ਚੱਲਦੇ ਹਾਂ ਜੀ ਆਪਾਂ। ਇੱਕ ਮੈਨੂੰ ਇਹ ਨਹੀਂ ਸਮਝ ਲੱਗਦੀ, ਇੱਕ ਗਰਮੀ ਇੰਨੀ ਆ ਤੇ ਇੱਕ ਲੋਕੀ ਸਾਈਡਾਂ ਤੇ ਖੇਤਾਂ ਨੂੰ ਅੱਗ ਲਾਈ ਬੈਠੇ ਆ ਤੇ ਧੂੰਆਂ ਵੀ ਬਹੁਤ ਹੁੰਦਾ। ਚਲੋ ਜੀ, ਕੋਈ ਗੱਲ ਨਹੀਂ, ਅੱਗੇ ਚੱਲਦੇ ਹਾਂ। ਅੱਗੇ ਆਪਾਂ ਪਹੁੰਚ ਚੁੱਕੇ ਹਾਂ ਰਾਏਕੋਟ ਜੀ। ਰਾਏਕੋਟ ਪਹੁੰਚ ਚੁੱਕੇ ਹਾਂ ਜੀ ਆਪਾਂ। ਰਾਏਕੋਟ ਇੱਥੇ ਦੇਖਿਆ ਜੀ ਆਪਾਂ ਗੁਰਦੁਆਰਾ ਸਾਹਿਬ। ਦੇਖੋ ਜੀ, ਬਹੁਤ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਟਾਹਲੀ ਸਾਹਿਬ। ਇਹ ਬਿਲਕੁਲ ਰੋਡ ਦੇ ਉੱਪਰ ਹੈ ਜੀ। ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਪ੍ਰੋਪਰ, ਪਰ ਅੰਦਰ ਨਹੀਂ ਜਾਵਾਂਗੇ ਕਿਉਂਕਿ ਆਪਾਂ ਪ੍ਰੋਪਰ ਬਲੌਗ ਬਣਾਵਾਂਗੇ ਕਿਸੇ ਦਿਨ ਆ ਕੇ। ਦੇਖੋ ਜੀ ਕਿੰਨੀ ਸੋਹਣੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਜੀ, ਕਿਆ ਬਾਤ ਹੈ ਜੀ। ਅੰਦਰੋਂ ਵੀ ਬਹੁਤ ਸੋਹਣਾ ਡਿਜ਼ਾਈਨ ਹੋਇਆ ਵਾ। ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਆ, ਸਜਦਾ ਸਲਾਮ ਹੈ ਜੀ ਤੁਹਾਨੂੰ। ਚਲੋ ਜੀ, ਅੱਗੇ ਚੱਲਦੇ ਹਾਂ ਜੀ ਆਪਾਂ। ਆਪਾਂ ਰਾਏਕੋਟ ਪਹੁੰਚ ਚੁੱਕੇ ਆਂਗੇ ਤੇ ਰਾਏਕੋਟ ਤੋਂ ਆਪਾਂ ਚੌਂਕ ਮੁੜਨਾ ਜੀ ਇੱਕ। ਇੱਥੇ ਵੀ ਇੱਕ ਚੌਂਕ ਆਉਂਦਾ, ਤੁਹਾਨੂੰ ਤਿੰਨ ਚੌਂਕ ਮਿਲਣਗੇ ਜੀ ਇੱਥੇ, ਦੋ ਪਿੱਛੇ ਆਪਾਂ ਛੱਡ ਆਉਂਦੇ ਆ। ਲਓ ਜੀ, ਇਹ ਚੌਂਕ ਦੇਖੋ ਜੀ, ਇਹ ਨੇ ਸਰਦਾਰ ਹਰੀ ਸਿੰਘ ਨਲੂਆ। ਬਹੁਤ ਬਹਾਦਰ ਯੋਧੇ ਸੀਗੇ ਜੀ ਇਹ। ਸਾਰੇ ਪ੍ਰੋਪਰ ਤਾਂ ਸਾਰੇ ਸਾਰੇ ਹੀ ਹਿੰਦੁਸਤਾਨ ਕੀ ਸਾਰਾ ਵਰਲਡ ਜਾਣਦਾ ਇਹਨਾਂ ਨੂੰ, ਹਰੀ ਸਿੰਘ ਨਲੂਆ ਕੌਣ ਸੀ। ਇਹਨਾਂ ਨੇ ਅਫਗਾਨੀ ਇਹਨਾਂ ਦੇ ਨਾਮ ਤੋਂ ਥਰ ਥਰ ਕੰਬਦੇ ਹੁੰਦੇ ਸੀ। ਤੇ ਅੱਗੇ ਦੇਖੋ ਜੀ, ਕਲਿਆਣ ਵਾਲੇ ਬਾਬਾ ਜੀ ਦੀ ਦਰਗਾਹ ਤੁਹਾਨੂੰ ਦਿਖਦੀ ਹੋਣੀ ਆ। ਉਹ ਬਾਰ-ਬਾਰ ਦਰਗਾਹ ਜੀ ਰੋਡ ਤੇ ਖੜ੍ਹ ਕੇ ਵੀਡੀਓ ਬਣਾਉਣ ਦੀ ਇੱਛਾ ਸੀ। ਤੇ ਦੇਖੋ ਬਾਬਾ ਜੀ ਦਾ ਝੰਡਾ ਝੂਲਦਾ ਜੀ। ਇਹ ਨੇ ਕਲਿਆਣ ਵਾਲੇ ਬਾਬਾ ਜੀ, ਕਲਿਆਣ ਵਾਲੀ ਦਰਗਾਹ ਸ਼ਰੀਫ ਹੈ ਜੀ। ਇਹ ਖੇਤਾਂ ਵਿੱਚ ਰਸਤਾ ਜਾਂਦਾ ਰੋਡ ਤੋਂ, ਪੁਲ ਤੋਂ। ਤੇ ਕਿਆ ਖੂਬਸੂਰਤ ਨਜ਼ਾਰਾ ਜੀ, ਬਹੁਤ ਸੋਹਣੀ ਦਰਗਾਹ ਬਣੀ ਆ। ਤੇ ਅੱਗੇ ਚੱਲਦੇ ਹਾਂ ਜੀ ਆਪਾਂ।
ਇਹ ਹੈ ਜੀ ਕਲਿਆਣ ਦਾ ਪੁਲ, ਇੱਥੋਂ ਰਸਤਾ ਜਾਂਦਾ ਦਰਗਾਹ ਸ਼ਰੀਫ ਨੂੰ, ਕਲਿਆਣ ਵਾਲੇ ਬਾਬਾ ਜੀ। ਆਹ ਦੇਖਿਆ ਰਸਤੇ 'ਚ ਸੱਚ ਮੈਂ ਯਾਰ, ਇਹ ਹਾਥੀ ਤੇ ਬੰਦਾ ਇੰਨਾ ਸਮਾਨ ਲੱਦ ਕੇ ਲਿਜਾ ਰਿਹਾ, ਕੋਈ ਲਿਮਟ ਹੀ ਨਹੀਂ ਹੈਗੀ। ਦੇਖੋ, ਦਿਖਦਾ ਕੁਛ ਨਹੀਂ ਅੱਗੇ ਪਿੱਛੇ, ਵਿਚਾਰੇ ਨੂੰ ਦਿਖਦਾ ਕੁਛ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਅੱਗੇ ਚੱਲਦੇ ਆ ਜੀ ਆਪਾਂ। ਇੱਥੇ ਸਿੱਧੂਆਂ ਦਾ ਮੁੰਡਾ ਜੀ, ਸਿੱਧੂ ਮੂਸੇ ਵਾਲਾ, ਕਿਆ ਬਾਤ ਹੈ ਜੀ। ਚਲੋ ਜੀ ਅੱਗੇ ਚੱਲਦੇ ਆ।
ਪੜ੍ਹੀ ਨਮਾਜ਼ ਤੇ ਨਿਆਜ਼ ਮਸਕੀਆ, ਤੇਰੀਆਂ ਕਿਸ ਪੜ੍ਹੀ ਪੜ੍ਹੀਆਂ ਨਮਾਜ਼ਾਂ, ਪੜ੍ਹੀ ਨਮਾਜ਼।
ਲਓ ਜੀ, ਗਾਜਰਾਂ ਦਾ ਸੀਜ਼ਨ ਆ ਗਿਆ ਤੇ ਗਾਜਰ ਹੀ ਗਾਜਰ ਹੋਈ ਪਈ ਹੈ। ਦੋ ਦੋ ਟਰੱਕ ਭਰ ਕੇ ਲਿਜਾ ਰਿਹਾ ਬੰਦਾ, ਵੇਖੋ ਬਾਈ, ਇਹ ਟਰੱਕ ਹੀ ਕਹਿੰਦੇ ਆ ਇਹਨੂੰ ਜੀ। ਲਓ ਜੀ, ਈਦਗਾਹ ਦਿਖਾਉਣੇ ਆ ਤੁਹਾਨੂੰ ਅੱਜ। ਦੇਖੋ ਈਦਗਾਹ ਦਾ ਦ੍ਰਿਸ਼, ਕਿੰਨਾ ਸੋਹਣਾ ਈਦਗਾਹ ਹੈ। ਅੱਜ ਤੁਹਾਨੂੰ ਪ੍ਰੋਪਰ ਦਿਖਾਉਣੇ ਆ ਈਦਗਾਹ। ਦੇਖੋ, ਅੱਜ ਤੁਹਾਨੂੰ ਵਧੀਆ ਦਰਸ਼ਨ ਹੋਣਗੇ ਅੱਜ ਤੁਹਾਨੂੰ ਸਾਰੇ ਹੀ ਕਿਸੇ ਦੇ। ਦੇਖੋ ਕਿਉਂ ਹੈ ਨਾ ਨਜ਼ਾਰਾ ਜੀ, ਮਿਲਦਾ ਨਾ ਸਕੂਨ। ਇਹ ਹੈ ਜੀ ਈਦਗਾਹ ਮਲੇਰਕੋਟਲੇ ਦੀ। ਕਿਆ ਬਾਤਾਂ ਹੀ ਆ ਜੀ, ਕਿਆ ਬਾਤਾਂ ਹੈ। ਆਪਾਂ ਮਲੇਰਕੋਟਲੇ ਪਹੁੰਚ ਚੁੱਕੇ ਹਾਂ। ਆਪਾਂ ਹੁਣ ਅੱਗੇ ਚੱਲਦੇ ਹਾਂ, ਈਦਗਾਹ ਦੇ ਤੁਹਾਨੂੰ ਦਰਸ਼ਨ ਕਰ। ਅੰਦਰੋਂ ਵੀ ਬਹੁਤ ਸੋਹਣੀ ਹੈ, ਕਿਸੇ ਦਿਨ ਤੁਹਾਨੂੰ ਅੰਦਰੋਂ ਆ ਕੇ ਦਰਗਾਹ ਦਿਖਾਵਾਂਗੇ। ਔਰ ਆ ਮੈਂ ਗਲੀ ਦੇ ਵਿੱਚ ਗੱਡੀ ਪਾ ਤਾਂ ਲਈ, ਪਰ ਐਂਬੂਲੈਂਸ ਖਾਲੀ ਹੋਵੇ ਜਾਂ ਪੇਸ਼ੈਂਟ ਹੋਵੇ, ਲੋਕ ਰਾਹ ਨਹੀਂ ਦਿੰਦੇ। ਇਹ ਮੈਂ ਬਹੁਤ ਥਾਈਂ ਦੇਖਿਆ ਹੋਇਆ ਏ। ਹੁਣ ਕਦੋਂ ਦੀ ਐਂਬੂਲੈਂਸ ਖੜ੍ਹੀ ਸੀ, ਵਿਚਾਰਿਆਂ ਨੂੰ ਰਾਹ ਨਹੀਂ ਦਿੱਤਾ ਹੈਗਾ। ਸਕੂਟਰੀ ਇੱਧਰ ਉੱਧਰ ਹੋ ਜਾਂਦੀ ਤਾਂ ਰਾਹ ਮਿਲ ਜਾਂਦਾ। ਬੇਸ਼ੱਕ ਐਂਬੂਲੈਂਸ ਖਾਲੀ ਸੀ, ਪਰ ਕੋਈ ਨਹੀਂ ਗੌਰ ਕਰਦਾ। ਚਲੋ ਜੀ ਅੱਗੇ ਚੱਲਦੇ ਹਾਂ ਆਪਾਂ। ਆਹ ਗਲੀਆਂ ਦੇ ਵਿੱਚ ਦੀ ਆਪਾਂ ਗੱਡੀ ਪਾ ਲਈ, ਕਿਉਂਕਿ ਰਸਤਾ ਹੋਰ ਵੀ ਸੀਗਾ। ਮੈਂ ਕਿਹਾ ਚਲੋ ਇੱਧਰ ਦੀ ਚੱਲਦੇ ਹਾਂ, ਨੇੜੇ ਆ। ਅੱਗੇ ਚੱਲਦੇ ਹਾਂ ਜੀ ਆਪਾਂ। ਅੱਗੇ ਜਾ ਕੇ ਜੀ ਆਊਗਾ ਸੱਤ ਸੌ ਛਿਆਸੀ ਚੌਂਕ। ਦੇਖੋ, ਇਹ ਆ ਗਏ ਜੀ ਆਪਾਂ ਸੱਤ ਸੌ ਛਿਆਸੀ ਚੌਂਕ 'ਚ। ਸੱਤ ਸੌ ਛਿਆਸੀ ਚੌਂਕ ਨਵਾਂ ਬਣ ਰਿਹਾ ਜੀ, ਰੈਨੋਵੇਟ ਕਰ ਰਹੇ ਆ ਵਧੀਆ ਤਰੀਕੇ ਨਾਲ, ਬਹੁਤ ਸੋਹਣਾ ਬਣਾ ਰਹੇ ਆ। ਚਲੋ ਵਧੀਆ ਗੱਲ, ਇਹਨੂੰ ਕਹਿੰਦੇ ਸੱਤ ਸੌ ਛਿਆਸੀ ਚੌਂਕ। ਆਪਾਂ ਚੱਲਦੇ ਹਾਂ ਜੀ ਅੱਗੇ। ਦੇਖੋ ਬਾਬਾ ਜੀ ਦੀਆਂ ਚਾਦਰਾਂ, ਇਹ ਆ ਬਾਜ਼ਾਰ ਬਾਬਾ ਜੀ ਦਾ।
ਨਿਆਜ਼ ਮਸਕੀਆ।
ਤੇਰੀਆਂ ਕਿਸ ਕੰਮ ਪੜੀਆਂ। ਨਾ
ਇਹ ਕਹਿੰਦਾ ਗੱਡੀ ਇੱਧਰ ਲਾ ਦਿਓ, ਰੋਕ ਦਿਓ, ਰੋਕ ਦਿਓ। ਮੈਂ ਕਿਹਾ ਨਹੀਂ ਰੋਕਣੀ, ਅਸੀਂ ਘਰੇ ਲਿਜਾਣੀ ਆ। ਇਹ ਮੇਰੀ ਉਹ ਮਾਸੀ ਕਾ ਘਰ ਆ ਜੀ ਸਾਹਮਣੇ, ਉਹ ਚਿੱਟੇ ਕਲਰ ਵਾਲਾ। ਇਹ ਚਲੋ ਜੀ, ਅੱਗੇ ਚੱਲਦੇ ਆ।
ਘਰ ਡਿੱਠਾ, ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਕੀਤੀਆਂ ਨਿਆਜ਼ਾਂ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਹੈਦਰ ਸ਼ੇਖ ਦਰਗਾਹ ਮਲੇਰਕੋਟਲਾ। ਲਓ ਜੀ, ਆਪਾਂ ਗੱਡੀ ਕਰ ਦਈਏ ਪਾਰਕਿੰਗ ਤੇ ਫਿਰ ਆਪਾਂ ਚੱਲਦੇ ਹਾਂ ਘਰੇ ਤੇ ਫਿਰ ਚੱਲਦੇ ਹਾਂ ਦਰਗਾਹ। ਗੱਡੀ ਕੀਤੀ ਆਪਾਂ ਪਾਰਕਿੰਗ ਤੇ ਫਿਰ ਆਪਾਂ ਚੱਲਦੇ ਹਾਂ ਜੀ। ਪਹਿਲਾਂ ਉਹ ਸਾਹਮਣੇ ਘਰ ਦਿਖ ਰਿਹਾ ਜੀ ਤੁਹਾਨੂੰ? ਹਾਂਜੀ, ਚਲੋ ਜੀ, ਚੱਲਦੇ ਹਾਂ ਜੀ। ਇਹ ਉਹ ਘਰ ਆ, ਦੇਖੋ ਜੀ, ਆਹ ਮਸਜਿਦ ਬਹੁਤ ਸੋਹਣੀ ਬਣੀ। ਉਹ ਘਰ ਹੈਗਾ ਜੀ ਮੇਰੇ ਪੀਰ ਮੁਰਸ਼ਿਦ ਦਾ ਜੀ। ਅੱਗੇ ਅੱਗੇ ਚੱਲਦੇ ਹਾਂ ਜੀ, ਦੇਖੋ। ਚਲੋ, ਮਾਲਕ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਬਖਸ਼ੇ। ਚਲੋ ਜੀ, ਅੱਗੇ ਕਰਦੇ ਹਾਂ, ਚੱਲਦੇ ਹਾਂ। ਸਜਦਾ ਸਲਾਮ ਕੀਤਾ। ਚਲੋ ਜੀ।
ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਕੀਤੀਆਂ ਨਿਆਜ਼ਾਂ। ਹੀਰ ਪੜਿਆ, ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਕੀਤੀਆਂ ਬਾਤਾਂ।
ਇਹ ਰਸਤਾ ਜਾਂਦਾ ਜੀ ਦਰਗਾਹ ਨੂੰ। ਦੇਖੋ ਜੀ, ਕਿਉਂਕਿ ਅੱਜ ਵੀਰਵਾਰ ਨਹੀਂ ਸੀਗਾ ਤਾਂ ਕਰਕੇ ਰਸ਼ ਇੰਨਾ ਹੈ ਨਹੀਂ ਸੀਗਾ, ਫਿਰ ਵੀ ਸੰਗਤ ਦੇਖੋ ਚੌਂਕੀ ਭਰ ਰਹੀ ਆ। ਢੋਲ ਵਾਲਾ ਬਾਈ ਪਾਣੀ ਪੀ ਰਿਹਾ ਹੈ ਠੰਡਾ ਠੰਡਾ। ਚਲੋ ਅੱਗੇ ਚੱਲਦੇ ਆ ਜੀ। ਲਓ ਜੀ, ਇਹ ਮੇਨ ਗੇਟ ਬਾਬਾ ਜੀ ਦਾ, ਬਾਬਾ ਹੈਦਰ ਸ਼ੇਖ ਮਲੇਰਕੋਟਲਾ। ਦੇਖੋ ਜੀ, ਅੱਗੇ ਚੱਲਦੇ ਆ ਜੀ। ਇਸ ਦੀਵਾਰ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹਦੇ ਵਿੱਚ ਕੋਈ ਸੀਮੈਂਟ, ਕੋਈ ਚੂਨਾ, ਕੋਈ ਰੇਤਾ ਕੁਛ ਨਹੀਂ ਲੱਗਿਆ। ਇਹ ਰਾਤੋਂ ਰਾਤ ਬਣੀ ਹੋਈ ਕੰਧ ਹੈ ਬਾਬਾ ਜੀ ਦੀ। ਚਲੋ ਜੀ, ਆਪਾਂ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਫਕੀਰ ਦੀ ਮੈਂ ਅੱਗੇ ਵੀ ਵੀਡੀਓ ਪਾਈ ਸੀਗੀ, ਬਹੁਤ ਵੀਡੀਓ ਵਾਇਰਲ ਹੋਈ ਸੀ। ਚਲੋ ਜੀ, ਅੱਗੇ ਚੱਲਦੇ ਹਾਂ। ਬਾਬਾ ਜੀ ਦੇ ਕਰੋ ਜੀ ਦਰਸ਼ਨ ਤੁਸੀਂ ਵੀ। ਬਾਬਾ ਹੈਦਰ ਸ਼ੇਖ ਮਲੇਰਕੋਟਲਾ, ਯਾ ਇਲਾਹੀ ਸਦਰੁਦੀਨ ਸਦਰੇ ਯਾ ਰਹਿਮਤੁੱਲਾ ਸਰਕਾਰ। ਲਓ ਜੀ, ਕਰੋ ਜੀ ਦਰਸ਼ਨ, ਨਾਲ ਨਾਲ ਕਵਾਲੀ ਸੁਣੋ ਤੇ ਮੰਗੋ ਦੁਆਵਾਂ, ਸਭ ਦੀ ਖੈਰ ਮੰਗੋ ਤੇ ਖੁਸ਼ੀਆਂ ਲਓ ਜੀ। ਕਰੋ ਜੀ ਦਰਸ਼ਨ ਬਾਬਾ ਹੈਦਰ ਸ਼ੇਖ ਜੀ ਦੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤੇਰੀਆਂ ਕਿਸ ਕੰਮ ਕੀਤੀਆਂ। ਬੁੱਲੇ ਸ਼ਾਹ ਪਤਾ ਤਦ ਲੱਗਸੀ ਜਦੋਂ ਚਿੜੀ ਫਸੀ ਹੱਥ ਬਾਜ਼ਾਂ। ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਬਾਤ ਪੁੱਛਣੀ, ਉੱਥੇ ਰੰਗ ਲਾਲ ਹੋਣੇ ਨੇ ਕਿਸੇ ਦੀ ਤੇਰੀ ਬਾਤ ਪੁੱਛਣੀ। ਇਹ ਝੂਠੇ
ਲਓ ਜੀ, ਆਪਾਂ ਦੁਆ ਬੇਨਤੀ ਮੰਗੀ, ਉਸ ਤੋਂ ਬਾਅਦ ਆਪਾਂ ਬਾਹਰ ਆ ਗਏ ਜੀ। ਬਾਹਰ ਆ ਕੇ ਆਪਾਂ ਸਜਦਾ ਸਲਾਮ ਕੀਤਾ ਤੇ ਬਾਬਾ ਜੀ ਦੀ ਵੀਡੀਓ ਬਣਾਈ ਥੋੜ੍ਹੀ ਜਿਹੀ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਬਾਹਰਲਾ ਬਾਹਰਲੇ ਪਾਸੇ ਤੁਹਾਨੂੰ ਦਿਖਾਉਣੇ ਆ। ਆਜੋ ਜੀ।
ਮਾਣ ਤੇਰੇ ਝੂਠੇ ਸਭ ਝੇੜੇ,
ਇਹ ਕੁੜੀ ਮੈਨੂੰ ਕਹਿੰਦੀ ਮਹਿੰਦੀ ਲਵਾ ਲਾ ਵੀਰੇ, ਮੈਂ ਕਿਹਾ ਚੱਲ ਲਾ ਦੀ, ਕੋਈ ਨਹੀਂ, ਮੈਂ ਵਾਪਸ ਆਉਣਾ, ਵੀਡੀਓ ਬਣਾ ਲਾ, ਫਿਰ ਤੇਥੋਂ ਮਹਿੰਦੀ ਲਵਾਉਣਾ ਆ ਕੇ। ਦੇਖੋ ਜੀ।
ਝੂਠੇ ਮਾਣ ਤੇਰੇ ਝੂਠੇ ਸਭ ਝੇੜੇ, ਕਿਸੇ ਨਹੀਂ ਤੇਰੀ ਬਾਤ ਪੁੱਛਣੀ। ਝੂਠੇ ਅਮਲਾਂ ਦੇ ਹੋਣੇ ਨੇ, ਕਿਸੇ ਨਹੀਂ ਤੇਰੀ ਬਾਤ ਪੁੱਛਣੀ। ਝੂਠੇ ਅਮਲਾਂ ਦੇ ਹੋਣੇ ਨੇ, ਕਿਸੇ ਨਹੀਂ ਤੇਰੀ ਬਾਤ।
ਲੋ ਜੀ, ਆਪਾਂ ਦਰਗਾਹ ਤੋਂ ਬਾਹਰ ਆ ਗਏ ਹਾਂ। ਦਰਗਾਹ ਤੋਂ ਬਾਹਰ ਆਉਣ ਸਾਰ ਖੱਬੇ ਹੱਥ ਮਸਜਿਦ ਆ ਜੀ, ਬਹੁਤ ਸੋਹਣੀ। ਉੱਥੇ ਸਾਫ ਸਫਾਈ ਦਾ ਕੰਮ ਚੱਲ ਰਿਹਾ ਸੀ ਤੇ ਬਾਈ ਜੀ ਕਹਿੰਦੇ ਬਾਈ ਸਾਡੀ ਵੀ ਫੋਟੋ ਖਿੱਚ ਦੇ। ਮੈਂ ਕਿਹਾ ਜ਼ਰੂਰ ਵੀਰੇ, ਤੁਹਾਡੀ ਫੋਟੋ ਖਿੱਚਾਂਗੇ। ਤੇ ਬਾਈ ਸੇਵਾ ਕਰ ਰਹੇ ਸੀ, ਉਹ ਦੇਖੋ ਕਹਿੰਦਾ ਸਾਡੀ ਫੋਟੋ ਖਿੱਚ ਦੇ। ਮੈਂ ਕਿਹਾ ਜ਼ਰੂਰ ਖਿੱਚਾਂਗੇ ਵੀਰੇ। ਤੇ ਮਸਜਿਦ ਦਾ ਸੀਨ ਲੈਤਾ ਤੇ ਉਸ ਤੋਂ ਬਾਅਦ ਬਾਈ ਜੀ ਉਹਨਾਂ ਦੀ ਫੋਟੋ ਖਿੱਚੀ ਤੇ ਕਿਆ ਬਾਤ ਹੈ ਜੀ, ਕਿਆ ਬਾਤ ਹੈ, ਇਹਨਾਂ ਦੀ ਫੋਟੋ ਆਪਾਂ ਪਾਤੀ ਜੀ, ਇੰਸਟਾ ਤੇ ਵੀ ਪਾਤੀ, ਫੇਸਬੁੱਕ ਤੇ ਵੀ ਪਾਤੀ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਬਾਹਰਲੇ ਪਾਸੇ। ਬਾਬਾ ਜੀ ਦੇ ਦੋ ਗੇਟ ਨੇ, ਇੱਕ ਇੱਧਰਲਾ ਗੇਟ ਆ, ਇੱਕ ਉਹ ਵੱਡਾ ਗੇਟ ਆ ਵੱਡੀਆਂ ਪੌੜੀਆਂ ਵਾਲਾ। ਇੱਧਰ ਦੀ ਬਾਜ਼ਾਰ ਵਿੱਚ ਦੀ ਵੀ ਤੁਸੀਂ ਆ ਸਕਦੇ ਹੋ। ਇੱਧਰ ਚਲੋ ਜੀ, ਤੁਹਾਨੂੰ ਨੀਚੇ ਜਾ ਕੇ ਦਿਖਾਉਣੇ ਆ। ਬਾਬਾ ਜੀ ਦੇ ਦੋ ਗੇਟ ਨੇ, ਇੱਕ ਬਾਜ਼ਾਰ ਵਾਲਾ, ਇੱਕ ਵੱਡੀਆਂ ਪੌੜੀਆਂ ਵਾਲਾ। ਇਹ ਦੇਖੋ, ਇਹ ਛੋਟਾ ਗੇਟ ਵਾਲਾ ਏ। ਦੇਖੋ, ਇੱਧਰ ਦੀ ਵੀ ਤੁਸੀਂ ਜਾ ਸਕਦੇ ਹੋ, ਇੱਥੇ ਦੁਕਾਨ ਲੱਗੀ ਹੋਈ ਆ। ਦੇਖੋ, ਇਹ ਬਾਬਾ ਜੀ ਦਾ ਬਾਜ਼ਾਰ ਆ ਗਿਆ ਜੀ। ਦੇਖੋ ਨੀਚੇ ਆ ਕੇ ਇੱਥੇ ਨੂੰ ਚੜ੍ਹਾਈ ਜ਼ਿਆਦਾ ਕਰਕੇ ਨਾ ਲੋਕ ਇੱਧਰ ਦੀ ਘੱਟ ਆਉਂਦੇ ਨੇ। ਦੇਖੋ ਜੀ, ਕਿਆ ਬਾਤ ਹੈ ਜੀ ਬਾਬਾ ਜੀ ਦਾ। ਇਹ ਵੀਰਵਾਰ ਨੂੰ ਤਾਂ ਬਹੁਤ ਭਰਿਆ ਹੁੰਦਾ ਬਾਜ਼ਾਰ। ਇਹ ਤਾਂ ਹੋਰ ਦਿਨ ਤੁਹਾਨੂੰ ਦਿਖਾ ਰਹੇ ਆ, ਬਾਬਾ ਜੀ ਦੇ ਦਰਸ਼ਨ ਕਰਾ ਰਹੇ ਆ। ਮੈਂ ਕਿਹਾ ਚਲੋ ਜਿਹੜੀ ਸੰਗਤ ਤੋਂ ਨਹੀਂ ਆਇਆ ਜਾਂਦਾ, ਦੂਰ ਬੈਠੀ ਆ। ਇਹ ਦੇਖੋ ਜੀ, ਇਹ ਮੇਰੀ ਮਾਸੀ ਕਾ ਘਰ ਹੈ। ਮਾਸੀ ਪਰ ਹੈ ਨਹੀਂ ਇੱਥੇ, ਉਹ ਗਈ ਹੋਈ ਹੈ। ਚਲੋ ਕੋਈ ਗੱਲ ਨਹੀਂ, ਅੱਗੇ ਚੱਲਦੇ ਆ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਬਾਜ਼ਾਰ ਦਾ ਦ੍ਰਿਸ਼। ਦੇਖੋ, ਇੱਥੇ ਭਾਂਡਿਆਂ ਦੀ ਵਰਾਇਟੀ ਬਹੁਤ ਮਿਲਦੀ ਹੈ ਜੀ, ਹੱਥਾਂ ਨਾਲ ਕਲਾਕਾਰੀ ਕਰਦੇ ਨੇ ਬੰਦੇ। ਬਹੁਤ ਬਹੁਤ ਚੀਜ਼ਾਂ ਇੱਥੇ ਬਣਦੀਆਂ ਨੇ। ਕਿਆ ਬਾਤ ਹੈ ਜੀ। ਇੱਥੇ ਬਾਈ ਬੈਠੇ ਸੀਗੇ ਤੇ ਚਾਹ ਬਣਾਈ ਜਾਂਦਾ ਸੀ ਬਾਈ। ਚਲੋ ਮੈਂ ਕਿਹਾ ਦੋ ਮਿੰਟ ਇੱਥੇ ਖੜ੍ਹ ਕੇ ਵੀਡੀਓ ਬਣਾ ਕੇ ਫਿਰ ਚੱਲਦੇ ਹਾਂ। ਚਲੋ ਜੀ, ਆਪਾਂ ਅੱਗੇ ਚੱਲੇ। ਅੱਗੇ ਵੀਡੀਓ ਬਣਾਉਂਦੇ ਬਣਾਉਂਦੇ ਜਾ ਰਹੇ ਸੀ। ਆਹ ਦੇਖੋ ਜੀ, ਕਿਆ ਬਾਤ ਹੈ ਜੀ, ਇਹ ਸਾਰੀਆਂ ਹੱਥਾਂ ਨਾਲ ਚੀਜ਼ਾਂ ਬਣਾਉਂਦੇ ਆ।
ਚਲੋ ਅੱਗੇ ਚੱਲਦੇ ਆ ਜੀ। ਲੋ ਜੀ, ਆਵਾਜ਼ ਮਾਰ ਲਈ, ਮੈਨੂੰ ਲੱਗਦਾ ਸੋਨੂ ਨੇ ਆਵਾਜ਼ ਮਾਰ ਲਈ ਹੈ, ਮੇਰੀ ਮਾਸੀ ਦਾ ਮੁੰਡਾ ਸਮਝੋ, ਮਾਸੀ ਦਾ ਭਤੀਜਾ ਹੈ। ਲਓ ਜੀ, ਇਹ ਕਹਿੰਦਾ ਬਾਈ ਬਾਈ ਬੈਠ, ਕਹਿੰਦਾ ਠੰਡਾ ਪੀ ਕੇ ਜਾਈਂ। ਠੰਡਾ ਪਿਲਾਇਆ ਜੀ। ਮੈਂ ਕਿਹਾ ਚਲੋ ਇਹ ਠੰਡਾ ਪੀਂਦੇ ਆਪਾਂ। ਠੰਡਾ ਪੀਤਾ ਅਤੇ ਪੰਜ ਮਿੰਟ ਉਹਦੇ ਕੋਲ ਬੈਠੇ ਅਤੇ ਮੈਂ ਕਿਹਾ ਚਲੋ ਠੀਕ ਆ ਸੋਨੂੰ, ਚੱਲਦੇ ਹਾਂ। ਕਹਿੰਦਾ ਨਹੀਂ ਨਹੀਂ, ਬੈਠੋ ਬੈਠੋ ਬੈਠੋ। ਮੈਂ ਕਿਹਾ ਨਹੀਂ ਬੈਠਣਾ ਨਹੀਂ ਵੀਰ, ਚੱਲਦੇ ਹਾਂ ਅਸੀਂ। ਉਸ ਤੋਂ ਬਾਅਦ ਆਪਾਂ ਅੱਗੇ ਆ ਗਏ। ਉਸ ਤੋਂ ਬਾਅਦ ਇਹ ਬਾਈ ਇੱਥੇ ਬਣਾ ਰਿਹਾ ਸੀ ਹੱਥ ਨਾਲ ਚੀਜ਼ਾਂ, ਦੇਖੋ ਅੰਦਰ ਚੱਲ ਰਹੀ ਹੈ ਕਲਾਕਾਰੀ ਬੰਦੇ ਦੀ, ਦੇਖੋ ਕਹੀ ਬਣਾਈ ਜਾਂਦਾ ਬਾਈ। ਚਲੋ ਜੀ, ਅੱਗੇ ਚੱਲਦੇ ਹਾਂ। ਬਾਈ ਕੋਲ ਵੀ ਵਾਹਵਾ ਤਰੀਕੇ ਦੇ ਪਏ ਆ ਸੰਦ ਵਗੈਰਾ, ਵਾਹ ਵੀ ਵਾਹ, ਖੇਤੀਬਾੜੀ ਦੇ ਸਾਰੇ ਸੰਦ ਆ ਬਾਈ ਕੋਲੇ। ਚਲੋ ਜੀ, ਅੱਗੇ ਚੱਲਦੇ ਹਾਂ। ਇੱਕ ਉਹ ਦੇਸ਼ ਤੁਹਾਨੂੰ ਦੇਖਦਾ, ਕੇਲੇ ਕੁਲੇ ਖਾਓ ਜੀ ਜੇ ਖਾਣੇ ਆ। ਉਹ ਦੇਖੋ, ਤੁਹਾਨੂੰ ਦੇਖ ਦੇਖਦਾ ਨਾ ਇੱਕ, ਦੇਖੋ ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਮੈਟ ਵਗੈਰਾ ਇਕੱਠੇ ਕਰਨ ਲੱਗਿਆ ਅਤੇ ਆਪਾਂ ਚਲੋ ਜੀ ਦਰਸ਼ਨ ਤੁਹਾਨੂੰ ਕਰਾ ਦਿੱਤੇ ਆ ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ। ਅੱਜ ਦਾ ਬਲੌਗ ਕਿਵੇਂ ਲੱਗਿਆ ਸਾਰੇ ਜਾਣੇ ਜ਼ਰੂਰ ਦੱਸਿਓ, ਕਮੈਂਟ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਆਪਾਂ ਹੋਰ ਧਾਰਮਿਕ ਸਥਾਨ ਨਾਲ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਆਪਾਂ ਬਾਬਾ ਜੀ ਨੂੰ ਸਜਦਾ ਸਲਾਮ ਕੀਤਾ, ਸਭ ਦੀ ਖੈਰ ਮੰਗੀ, ਸਭ ਬਾਬਾ ਜੀ ਸਭ ਦਾ ਭਲਾ ਕਰਿਓ। ਉਸ ਤੋਂ ਬਾਅਦ ਆਪਾਂ ਗੱਡੀ 'ਚ ਬੈਠ ਗਏ ਹਾਂ ਜੀ। ਗੋਪੀ ਨੂੰ ਕਿਹਾ ਗੱਡੀ ਖੋਲ੍ਹ, ਗੱਡੀ ਖੋਲ੍ਹਣ ਤੋਂ ਬਾਅਦ ਚੱਲ ਪਏ ਹਾਂ ਜੀ ਆਪਾਂ। ਦੇਖੋ ਆਹ ਆਉਂਦਾ ਬਾਈ ਢੋਲ ਵਾਲਾ, ਕਿਆ ਬਾਤ ਹੈ, ਵੱਜਦਾ ਨਗਾਰਾ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ, ਰੱਬ ਖੈਰ ਕਰੇ, ਸਭ ਨੂੰ ਸਲਾਮਤ ਰੱਖੇ, ਕਮੀ ਪੇਸ਼ੀ ਗਲਤੀ ਮਾਫ, ਧੰਨਵਾਦ।